Hamdard TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ MP Sonia Sidhu ਜੀ ਦੇ ਵੱਲੋਂ, ਜੋ ਕਿ ਬਰੈਂਪਟਨ ਸਾਊਥ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਇੱਥੇ ਪਾਰਕ ਦੇ ਵਿੱਚ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ ਹੈ। ਇੱਥੇ ਵੱਖ-ਵੱਖ ਕਮਿਊਨਿਟੀਜ਼ ਦੇ ਲੋਕੀ ਪਹੁੰਚੇ ਹੋਏ ਨੇ ਤੇ ਖੂਬ ਆਨੰਦ ਮਾਣ ਰਹੇ ਨੇ। ਤੁਹਾਨੂੰ ਵੀ ਦਿਖਾਉਂਦੇ ਆ ਬਾਰਬੀਕਿਊ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਮਿਨਿਸਟਰਸ ਦਾ ਕੀ ਕਹਿਣਾ ਹੈ ਇੱਥੇ। ਚਲੋ ਆਓ, ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਮੈਮ Hamdard tv ਤੇ, ਕੀ ਹਾਲ ਚਾਲ?
ਬਿਲਕੁਲ ਠੀਕ ਹੈ ਜੀ। ਆਪਾਂ ਸਵੇਰੇ ਮਿਲੇ ਸੀਗੇ ਸਿੱਖ ਮੋਟਰਸਾਈਕਲ ਕਲੱਬ ਵਾਲਿਆਂ ਦੇ। ਹੁਣ ਤੁਸੀਂ ਦੇਖ ਰਹੇ ਹੋ ਕਿ ਬਾਰਬੀਕਿਊ ਹਜੇ ਹੁਣੇ ਹੀ ਸ਼ੁਰੂ ਕੀਤਾ, ਪਰ ਮੈਂ ਬਹੁਤ ਖੁਸ਼ ਹਾਂ ਕਿ ਅਮੇਜ਼ਿੰਗ ਸਪੋਰਟ ਦੇਖ ਕੇ ਸਾਰੀ ਕਮਿਊਨਿਟੀਜ਼ ਵੱਲੋਂ ਬਹੁਤ ਮੈਂ ਧੰਨਵਾਦ ਕਰਦੀ ਹਾਂ। ਆਈ ਨੋ ਬਰੈਂਪਟਨ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਵਾਈਬ੍ਰੈਂਟ ਮੇਲੇ ਚੱਲ ਰਹੇ ਆ, ਕਬੱਡੀ ਮੈਚ ਚੱਲ ਰਿਹਾ, GT20 ਚੱਲ ਰਿਹਾ, ਪਰ ਜਿਵੇਂ ਸਾਰੇ ਹੁੰਮ ਹੁਮਾ ਕੇ ਪਹੁੰਚ ਰਹੇ, ਬੜੀ ਖੁਸ਼ੀ ਹੋ ਰਹੀ ਹੈ ਕਿ ਇੰਨਾ ਪਿਆਰ ਦਿੱਤਾ ਬਰੈਂਪਟੋਨੀਅਨ ਨੇ ਔਰ ਸਾਰੀਆਂ ਹੀ ਕਮਿਊਨਿਟੀਜ਼ ਨੇ। ਮੈਂ ਬਹੁਤ ਧੰਨਵਾਦ ਕਰਦੀ ਹਾਂ ਤੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਤੁਸੀਂ ਵੀ ਪਹੁੰਚਦੇ ਹੋ ਤੇ ਸਾਰਿਆਂ ਨੂੰ ਰੂਬਰੂ ਕਰਵਾਉਂਦੇ ਹੋ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਬਰੈਂਪਟਨ ਦੇ ਵਿੱਚ ਹੋ ਰਹੀਆਂ। Thank you so much. Hamdard TV ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਜੀ ਆਇਆਂ ਜਿਹੜੇ ਸਾਲਾਨਾ ਬਾਰਬੀਕਿਊ ਤੇ, ਕਮਿਊਨਿਟੀ ਬਾਰਬੀਕਿਊ ਤੇ ਹੁੰਮ ਹੁਮਾ ਕੇ ਪਹੁੰਚ ਰਹੇ ਆ ਜੀ।
ਮੈਮ, ਹਰ ਸਾਲ ਇਹ ਬਾਰਬੀਕਿਊ ਕਰਵਾਈ ਜਾਂਦੀ ਹੈ, ਇਹਦੇ ਪਿੱਛੇ ਮੋਟਿਵ ਕੀ ਹੁੰਦਾ ਹਰ ਸਾਲ ਕਰਾਉਣ ਦਾ?
ਮੋਟਿਵ ਹੈ ਜੀ ਟੂ ਇੰਗੇਜ ਵਿਦ ਬਰੈਂਪਟੋਨੀਅਨ, ਕਿ ਇੱਕ ਪਲੇਟਫਾਰਮ ਮਿਲਦਾ, ਇੱਕ ਅਪਰਚੂਨਿਟੀ ਮਿਲਦੀ ਹੈ ਟੂ ਕਨੈਕਟ, ਕਿਉਂਕਿ ਕਈ ਵਾਰੀ ਸਾਰਿਆਂ ਨੂੰ ਘਰਾਂ 'ਚ ਜਾ ਕੇ ਨਹੀਂ ਮਿਲਿਆ ਜਾ ਸਕਦਾ। ਸੋ ਇਸ ਬਾਰਬੀਕਿਊ ਤੇ ਟੂ ਇੰਗੇਜ ਤੇ ਉਹਨਾਂ ਨਾਲ ਗੱਲਬਾਤ ਕਰਨ ਦਾ, ਸੋ ਬੇਸਿਕਲੀ ਇੱਕ ਅਪਰਚੂਨਿਟੀ ਹੁੰਦੀ ਜਿਹੜੀ ਕਿ ਬਹੁਤ ਜ਼ਰੂਰੀ ਆ। ਸੋ ਇਸ ਸਾਲਾਨਾ ਬਾਰਬੀਕਿਊ ਮੀਟ ਐਂਡ ਗ੍ਰੀਟ ਦੇ ਤੋਂ ਹੀ ਮਿਲ ਸਕਦੀ ਆ। ਸੋ
Absolutely. So happy to be here. I come every year to Sonia's Barbecue. As you can see from the people that are here, it's amazing how many constituents come out as a part of our community barbecue. Sonia Sidhu is an incredible member of parliament, and I'm always here and happy to support coming from Mississauga Streetsville.
And what are you serving to people?
Today, I am serving the veggie burger, which is delicious, and I hope everybody can come out and support Sonia Sidhu. Thank you so much.
Brampton south ਤੇ Sonia Sidhu ਜੀ ਦੇ ਬਾਰਬੀਕਿਊ ਪਾਰਟੀ ਤੇ ਆਏ ਹੋਏ ਆ। ਇੱਥੇ ਤਕਰੀਬਨ ਸਾਰੀ ਹੀ ਕਮਿਊਨਿਟੀ ਜਿਹੜੀ ਕਰੀਮ ਆ, ਉਹ ਪਹੁੰਚੀ ਹੋਈ ਆ, ਲੀਡਰ ਸਾਹਿਬਾਨ ਪਹੁੰਚੇ ਹੋਏ ਨੇ, ਭਰਵਾਂ ਇਕੱਠ ਆ, ਕਿਉਂਕਿ ਜਿਹੜੇ ਸੋਨੀਆ ਜੀ ਨੇ ਕਮਿਊਨਿਟੀ ਲਈ ਕੰਮ ਕੀਤੇ ਨੇ, ਹਮੇਸ਼ਾ ਹੀ ਕਮਿਊਨਿਟੀ ਦੇ ਵਿੱਚ ਵੱਧ ਚੜ੍ਹ ਕੇ ਵਿਚਰਦੇ ਨੇ, ਉਸੇ ਕਰਕੇ ਹੀ ਸਾਰੀ ਕਮਿਊਨਿਟੀ ਆਉਂਦੀ ਆ। ਤੇ ਬਾਕੀ ਇਹਨਾਂ ਨੇ ਡਾਇਬੀਟੀ ਤੇ ਬਹੁਤ ਹੀ ਜ਼ਿਆਦਾ ਕੰਮ ਕੀਤਾ ਹੈ। ਇਹ ਵੀ ਸਾਨੂੰ ਮਾਣ ਹੈ ਵੀ ਇਹ ਸਾਡੀ ਜਿਹੜੀ ਬੱਚੀ ਆ, ਜਿਹਨੇ ਇਸ ਫੀਲਡ ਦੇ ਵਿੱਚ ਆ ਕੇ ਡਾਇਬੀਟੀ ਤੇ ਕੰਮ ਕੀਤਾ, ਇਹਦੇ ਨਾਲ ਸਾਡਾ ਕੌਮ ਦਾ ਵੀ ਨਾਂ ਉੱਚਾ ਹੁੰਦਾ ਹੈ। ਜਿਹੜੇ ਸਾਡੇ ਨੁਮਾਇੰਦੇ ਗਏ ਨੇ, ਹੁਣ ਮੈਨੂੰ ਲੱਗਦਾ ਵੀ ਇਹਨਾਂ ਨੂੰ ਗਾਹਾਂ USA ਦੇ ਵਿੱਚ ਚੇਅਰ ਵੀ ਬਣਾਇਆ ਗਿਆ ਹੈਗਾ, ਉਹਦੀ ਵੀ ਇਹਨਾਂ ਨੂੰ ਲੱਖ ਲੱਖ ਵਧਾਈ। ਬਾਕੀ ਜਿੰਨਾ ਇਸ ਬਾਰਬੀਕਿਊ ਤੇ ਸਾਰੇ ਅਸੀਂ ਪਹੁੰਚੇ ਹਾਂ, ਸਾਰਿਆਂ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਸਰ, ਅੱਜ MP Sonia Sidhu ਜੀ ਦੇ ਵੱਲੋਂ ਇੱਥੇ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ ਪਾਰਕ ਦੇ ਵਿੱਚ। ਬੜੇ ਸਾਰੇ ਕਮਿਊਨਿਟੀ ਦੇ ਲੋਕ ਇੱਥੇ ਆਏ ਨੇ, ਇਕੱਲੀ ਪੰਜਾਬੀ ਕਮਿਊਨਿਟੀ ਨਹੀਂ, ਸਾਰੀਆਂ ਕਮਿਊਨਿਟੀ ਦੇ ਆਏ ਨੇ। ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗਦਾ ਹੈਗਾ ਜੀ। ਜਿਹੜਾ ਬਰੈਂਪਟਨ ਸਾਊਥ ਹੈ ਜਾਂ ਬਰੈਂਪਟਨ ਸਾਰਾ ਹੀ ਸਾਰਾ ਲੇਬਰ ਪਾਰਟੀ ਦੇ ਨਾਲ ਖੜਾ ਹੈਗਾ। ਔਰ ਅੱਜ ਜੋ ਤੁਸੀਂ ਦੱਸਿਆ ਹੈਗਾ ਕਿ ਜੇ ਬੜੀ ਮਿਕਸ ਕਮਿਊਨਿਟੀ ਹੈਗੀ ਆ, ਇੰਨਾ ਇੱਕ ਪੰਜਾਬੀ ਡੋਮੀਨੇਸ਼ਨ ਹੈਗੀ ਆ, ਪਰ ਇਹ ਸਾਰੇ ਬਲੈਕ, ਬਰਾਊਨ, ਚਾਈਨੀਜ਼ ਸਭ ਲੋਕ ਰਹਿੰਦੇ ਨੇ। ਬੜੀ ਖੁਸ਼ੀ ਗੱਲ ਹੈ ਕਿ ਜਿਹੜੀ Canada ਹੈਗਾ ਆਪਣੇ ਅਸਲੀ ਜੋ ਦੇਖਣਾ ਤੋਂ Canada ਇੱਥੇ ਬਰੈਂਪਟਨ ਆ ਕੇ ਦੇਖ ਸਕਦੇ ਹੈਗਾ।
ਹਾਂਜੀ, ਮੈਂ ਸੋਨੀਆ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹੈਗੀ ਆ। ਉਹ ਬਹੁਤ ਹੀ ਚੰਗੀ ਕੋਲੀਗ ਹੈਗੀ ਆ ਮੇਰੀ। ਮਿਨਿਸਟਰ ਰਿਚੀ ਵੈਲਡਸ ਵੀ ਇੱਥੇ ਪਹੁੰਚੀ ਹੋਈ ਹੈਗੀ ਆ, and I know a lot of other Brampton colleagues will also be here to support. ਇਹ I think ਸਾਡੀ ਹਮੇਸ਼ਾ ਸਟਰੈਂਥ ਰਹੀ ਹੈਗੀ ਆ ਵੀ ਜਿੰਨੇ ਵੀ ਬਰੈਂਪਟਨ ਦੇ ਮੈਂਬਰ ਆਫ ਪਾਰਲੀਮੈਂਟਸ ਨੇ, ਉਹ ਯੂਨਾਈਟਿਡ ਰਹੇ ਹੈਗੇ ਨੇ। ਇਸ਼ੂਜ਼ ਤੇ ਅਸੀਂ ਇਕੱਠੇ ਇੱਕ ਆਵਾਜ਼ ਬਣ ਕੇ ਬੋਲਦੇ ਹੈਗੇ ਆ ਹਮੇਸ਼ਾ, and so I just want to say thank you to Sonia as well. ਉਹ ਇੱਕ ਸਟਰੋਂਗ ਵੌਇਸ ਬਣ ਕੇ ਰਹੇ ਹੈਗੇ ਨੇ ਐਂਡ ਹਮੇਸ਼ਾ she's been cooperative and willing to always work together on issues, and I think that's very, very important. Past ਦੇ ਵਿੱਚ ਅਸੀਂ ਇਸ ਤਰ੍ਹਾਂ ਬਹੁਤ ਘੱਟ ਦੇਖਿਆ ਹੈਗਾ। ਕਈ ਵਾਰ ਸੇਮ ਪੋਲੀਟੀਕਲ ਪਾਰਟੀ ਦੇ ਵਿੱਚ ਕਾਫੀ ਕੰਪੀਟੀਸ਼ਨ ਹੁੰਦਾ ਹੈਗਾ ਆ, ਪਰ ਇਸ ਤਰ੍ਹਾਂ ਸੋਨੀਆ ਦੇ ਨਾਲ ਬਿਲਕੁਲ ਨਹੀਂ ਹੈਗਾ। We always work together to make sure we can get things done for the community.
Madam, ਬਿਲਕੁਲ ਹੀ ਚੰਗਾ ਲੱਗ ਰਿਹਾ। ਇਦਾਂ ਦੇ ਜਿਹੜੇ ਫੰਕਸ਼ਨ ਨੇ, ਉਹ ਕਮਿਊਨਿਟੀ 'ਚ ਹੋਣੇ ਚਾਹੀਦੇ ਆ, ਕੰਟੀਨਿਊ ਹੋਣੇ ਚਾਹੀਦੇ ਆ। ਇਹਦੇ ਬੜੇ ਫਾਇਦੇ ਨੇ ਕਮਿਊਨਿਟੀ ਨੂੰ। ਇੱਕ ਤਾਂ ਇਹ ਆ ਕਿ ਅਸੀਂ ਆਪਸ ਵਿੱਚ ਜਦੋਂ ਮਿਲਦੇ ਆ, ਅਸੀਂ ਆਪਣੇ ਵਿਚਾਰ ਸਾਂਝੇ ਕਰਦੇ ਆ। ਜੇ ਕੋਈ ਕੋਈ ਪ੍ਰੋਬਲਮਸ ਨੇ, ਅਸੀਂ ਜੋ ਹੈ ਮੈਂਬਰ ਪਾਰਲੀਮੈਂਟ ਨੂੰ ਸਿੱਧੇ ਮਿਲ ਕੇ ਜੋ ਹੈ ਉਹਨਾਂ ਨਾਲ ਡਿਸਕਸ ਕਰ ਸਕਦੇ ਆ। ਔਰ ਮੈਂ ਕਹਿੰਦਾ ਕਿ ਇਹ ਹਰੇਕ ਮੈਂਬਰ ਆਫ ਪਾਰਲੀਮੈਂਟ, ਬੇਸ਼ੱਕ ਭਾਵੇਂ ਉਹ ਵਰਕਿੰਗ ਪਾਰਟੀ ਦਾ ਹੋ, ਰੂਲਿੰਗ ਪਾਰਟੀ ਦਾ ਹੋਵੇ ਜਾਂ ਆਪੋਜੀਸ਼ਨ ਹੋਵੇ ਜਾਂ ਕੋਈ ਵੀ ਹੋਵੇ, ਉਹਨਾਂ ਨੂੰ ਕਮਿਊਨਿਟੀ ਨਾਲ ਜੋੜ ਕੇ ਰੱਖਣਾ ਚਾਹੀਦਾ ਤੇ ਫੇਸ ਟੂ ਫੇਸ ਗੱਲ ਕਰਨ ਦਾ ਮੌਕਾ ਮਿਲਦਾ ਹੈ। ਤੇ ਇਹ ਚਾਂਸਸ ਹਰੇਕ, ਜਿੱਦਾਂ Sonia sidhu ਜੀ ਨੇ ਕੀਤਾ ਹੈ, ਔਰ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਇਹ ਕੰਟੀਨਿਊ ਹੋਣਾ ਚਾਹੀਦਾ।
ਬਾਰਬੀਕਿਊ ਤੇ ਆ ਕੇ ਬਹੁਤ ਖੁਸ਼ੀ ਹੋਈ ਹੈ ਜੀ। ਆਪਣੀ ਕਮਿਊਨਿਟੀ ਜਿੱਦਾਂ ਕਿ ਹਮੇਸ਼ਾ ਹੀ ਹਰੇਕ ਕੈਂਡੀਡੇਟ, ਜਿੰਨੇ ਵੀ ਲਿਬਰਲ ਕੈਂਡੀਡੇਟਸ, ਉਹਨਾਂ ਨੂੰ ਭਰਵਾਂ ਹੁੰਗਾਰਾ ਦਿੰਦੇ ਆ। ਇਸ ਤਰ੍ਹਾਂ ਅੱਜ Sonia sidhu ਦੇ ਇੱਥੇ ਆ ਕੇ ਵੀ ਫੀਲ ਹੋ ਰਿਹਾ ਕਿ ਜਿਹੜੀ ਜਿੱਤ ਆ ਇਹਨਾਂ ਦੀ, ਉਹ ਇਹਨਾਂ ਦੇ ਦਰਾਂ ਦੇ ਉੱਤੇ ਹੀ ਆ। ਮੈਂ ਬੜੇ ਇਹਨਾਂ ਨੂੰ ਵਧਾਈਆਂ ਦਿੰਦਾ, ਬਹੁਤ ਕਾਮਯਾਬ ਜਿਹੜਾ ਬਾਰਬੀਕਿਊ ਕੀਤਾ ਤੇ ਖਾਸ ਕਰਕੇ ਤੁਹਾਡੀ ਟੀਮ ਪਹੁੰਚੀ ਆ। ਹਮਦਰਦ ਦੀ ਟੀਮ ਜਿਹੜੀ ਆ, ਹਮੇਸ਼ਾ ਹੀ ਹਰ ਇੱਕ ਕਮਿਊਨਿਟੀ ਦੇ ਕੰਮ ਵਾਸਤੇ ਅੱਗੇ ਹੋ ਕੇ ਕੰਮ ਕਰਦੀ ਆ ਜੀ। ਮੈਂ ਤੁਹਾਨੂੰ, ਤੁਹਾਡੇ ਸਾਰੇ ਸਟਾਫ ਨੂੰ, ਖਾਸ ਕਰਕੇ ਭੁੱਲਰ ਭਾਜੀ ਨੂੰ, ਲਵਦੀਪ ਨੂੰ ਤੇ ਭੈਣ ਜੀ ਕਰਮਜੀਤ ਨੂੰ ਇਸ ਗੱਲ ਦੀਆਂ ਵਧਾਈਆਂ ਦਿੰਦਾ।
ਕਿ ਤੁਹਾਡੀ ਟੀਮ ਨੇ ਕੋਈ ਐਸਾ ਫੰਕਸ਼ਨ ਨਹੀਂ ਹੈ ਜਿਹੜਾ ਕਵਰ ਨਾ ਕੀਤਾ ਹੋਵੇ। ਬਹੁਤ ਖੁਸ਼ੀ ਦੀ ਗੱਲ ਆ। Thank you so much and it is a very successful ਜਿਹੜਾ ਬਾਰਬੀਕਿਊ ਹੋ ਰਿਹਾ, ਬਹੁਤ ਵਧੀਆ ਇੰਜੋਏ ਕਰ ਰਹੀ ਕਮਿਊਨਿਟੀ ਸਾਰੀ।
ਬਿਲਕੁਲ ਜੀ, ਬਹੁਤ ਵਧੀਆ ਵਧੀਆ ਮਾਹੌਲ ਲੱਗਦਾ ਹੈਗਾ। ਪਰਿਵਾਰ ਪਹੁੰਚੇ ਹੈਗੇ, ਬੱਚੇ ਵੀ ਪਹੁੰਚੇ ਹੈਗੇ ਆ, ਸੈਲੀਬ੍ਰੇਟ ਕਰਦੇ ਹੈਗੇ ਆ ਆਪਣੇ ਸਮਰ ਟਾਈਮ ਫੈਸਟੀਵਲਸ, ਵੈਦਰ ਤੇ ਲਿਬਰਲ ਦੀ ਸਕਸੈਸ ਵੀ ਸੈਲੀਬ੍ਰੇਟ ਕਰਦੇ ਹੈਗੇ। ਅੱਜ ਜਿਸ ਤਰ੍ਹਾਂ ਅਸੀਂ ਚਾਈਲਡ ਕੇਅਰ ਦਾ ਪ੍ਰੋਗਰਾਮ ਲਾਂਚ ਕੀਤਾ ਹੈਗਾ, ਇਸ ਦੇ ਨਾਲ ਜਿਹੜੇ ਆਪਣੇ ਫੈਮਲੀਜ਼ ਇੱਥੇ ਬਰੈਂਪਟਨ ਦੇ ਵਿੱਚ ਰਹਿੰਦੇ ਆ, ਪਰਿਵਾਰ ਦੇ ਵਿੱਚ $8000 ਪਰ ਚਾਈਲਡ ਸੇਵਿੰਗਸ ਹੈਗੀਆਂ ਹੈਗੀਆਂ। ਜੋ ਅਸੀਂ ਸਾਡੇ ਬੱਚੇ ਵੀ ਬਹੁਤ ਛੋਟੇ ਹੁੰਦੇ ਸੀ, ਸਾਡੇ ਤਕਰੀਬਨ 12-1300 ਡਾਲਰ ਪਰ ਬੱਚੇ ਦਾ ਆਉਂਦਾ ਹੁੰਦਾ ਸੀ ਬਿੱਲ ਚਾਈਲਡ ਕੇਅਰ ਵਾਸਤੇ। ਹੁਣ ਅਸੀਂ ਕਾਫੀ ਫੰਡਿੰਗ ਕਰਕੇ ਉਹ ਬਿੱਲ ਹੁਣ ਤਕਰੀਬਨ 400 ਤੋਂ 500 ਡਾਲਰ ਦੇ ਵਿੱਚ ਵਿੱਚ ਹੋ ਗਏ। ਸੋ ਕਾਫੀ ਸੇਵਿੰਗਸ ਆ ਵੀ ਪਰਿਵਾਰਾਂ ਨੂੰ। ਸੋ
ਤੇ ਤੁਹਾਡੇ ਸਾਰਿਆਂ ਦੇ ਵੱਲੋਂ ਮਿਲ ਕੇ ਵੀ ਬੜਾ ਚੰਗਾ ਕੰਮ ਕੀਤਾ ਜਾਂਦਾ ਹੈ ਤੇ ਤਾਂ ਹੀ ਲੋਕਾਂ ਦਾ ਪਿਆਰ ਮਿਲਦਾ ਹੈ ਇੰਨਾ ਜ਼ਿਆਦਾ।
100% ਜੀ। ਲੋਕੀ ਆਪਣੇ ਹੁਣ ਜਿੱਦਾਂ ਸਾਨੀਆ ਜੀ ਕਹਿ ਕੇ ਹਟੇ ਸੀਗੇ ਵੀ ਤੁਸੀਂ ਫੀਡਬੈਕ ਦੇਈ ਜਾਓ, ਤਾਂ ਹੀ ਸਾਨੂੰ ਪਤਾ ਲੱਗੋ ਵੀ ਆਟਵਾ ਅਸੀਂ ਕਿਹੜੀਆਂ ਗੱਲਾਂ ਲੈ ਕੇ ਜਾਣੀਆਂ ਹੈਗੀਆਂ, ਕਿਹੜੇ ਬਿੱਲ ਤੇ ਅਸੀਂ ਪਾਰਲੀਮੈਂਟ ਦੇ ਵਿੱਚ ਕੰਮ ਕਰਨੇ ਹੈਗੇ ਆ। ਸੋ ਇੱਥੇ ਵੀ ਸਾਨੀਆ ਜੀ ਨੇ ਬਹੁਤ ਵਧੀਆ ਆਪਣੇ ਨੇਬਰਹੁੱਡ 'ਚ ਕੰਮ ਕੀਤੇ ਹੈਗੇ ਆ। ਜਿਸ ਤਰ੍ਹਾਂ ਮੈਂ ਗੱਲ ਕਰਕੇ ਹਟਿਆ ਸੀਗਾ ਵੀ ਇਕਨੋਮੀ ਦੇ ਤੇ ਜੌਬਸ ਅਸੀਂ ਹੋਰ ਕਿੱਦਾਂ ਲੈ ਕੇ ਆਉਣੀ ਆ, ਆਪਣੀ ਇੰਡਸਟਰੀ ਕਿੱਦਾਂ ਗਰੋ ਕਰਨੀ ਹੈਗੀ ਆ। ਤੇ ਜਿਹੜੀ ਮੈਂ ਐਗਜ਼ਾਮਪਲ ਦਿੱਤਾ ਸੀਗਾ MDA aerospace ਦਾ, ਇਹ ਵਰਲਡ ਰਿਨਾਊਂਡ ਏਰੋਸਪੇਸ ਕੰਪਨੀ ਹੈਗੀ ਆ। ਅਸੀਂ ਤਕਰੀਬਨ 200 ਮਿਲੀਅਨ ਡਾਲਰ ਦਾ ਫੈਡਰਲ ਇਨਵੈਸਟਮੈਂਟ ਇੱਥੇ ਲੈ ਕੇ ਦਿੱਤਾ ਬਰੈਂਪਟਨ ਕੰਪਨੀ ਨੂੰ। ਉਹਦੇ ਨਾਲ 500 ਤੋਂ ਉੱਪਰ engineering, good paying engineering jobs ਆਉਗੀਆਂ ਆਪਣੇ ਯੂਥ ਵਾਸਤੇ, ਆਪਣੇ ਜਿਹੜੇ ਨਿਵਾਸੀ ਹੈਗੇ ਇੱਥੇ ਬਰੈਂਪਟਨ ਰਹਿਣ ਵਾਸਤੇ। ਸੋ ਇਸ ਤਰ੍ਹਾਂ ਹੀ ਅਸੀਂ ਫੋਕਸ ਰਹਿਣਾ ਹੈਗਾ ਆਪਣੇ ਕਮਿਊਨਿਟੀ ਤੇ।
ਤੇ ਸਰ, ਇੱਥੇ Sonia sidhu ਜੀ ਦੇ ਵੱਲੋਂ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ ਹੈ, ਕਿਵੇਂ ਦਾ ਲੱਗ ਰਿਹਾ ਹੈ?
ਦੇਖੋ ਜੀ, ਇਸ ਵਕਤ ਭਾਵੇਂ ਦੀ ਕੋਈ ਕਿਵੇਂ ਕਹੀ ਜਾਵੇ ਵੀ ਜਿਹੜੀਆਂ ਬਰੈਂਪਟਨ ਦੀਆਂ ਰਾਈਡਿੰਗ ਨੇ, ਉਹ ਲੇਬਰ ਪਾਰਟੀ ਕਦੇ ਵੀ ਨਹੀਂ ਹਾਰਦੀ। ਬਰੈਂਪਟਨ ਦੀਆਂ ਰਾਈਡਿੰਗਾਂ ਅਸੀਂ ਬਹੁਤ ਚੰਗੇ ਮਾਰਜਨ ਦੇ ਨਾਲ ਜਿੰਨੀਆਂ 5-6 ਰਾਈਡਿੰਗਾਂ ਨੇ, ਬਿਲਕੁਲ ਜਿੱਤਾਂਗੇ। ਅਜੇ ਦੂਜੀ ਗੱਲ ਇਹ ਵੀ ਹੈ ਨਾਲ ਵੀ ਇਸ ਵਕਤ ਅਜੇ 1 ਸਾਲ, 1 ਸਾਲ 2-3 ਮਹੀਨੇ ਪਏ ਨੇ, ਕਿਉਂਕਿ ਇਲੈਕਸ਼ਨ ਆ ਜਿਹੜੀ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਬਦਲ ਜਾਂਦੀ ਹੈ। ਭਾਵੇਂ ਸਾਡੇ ਜਿਹੜੇ ਮਤਲਬ ਨੰਬਰ ਨੇ ਉਹ ਸਲੋ ਡਾਊਨ ਨੇ ਇਸ ਵਕਤ, ਅਸੀਂ ਇਹ ਵੀ ਕਹਿਣ ਨੂੰ ਤਿਆਰ ਹਾਂ ਸਲੋ ਡਾਊਨ ਨੇ, ਪਰ ਪਿਛਲੀ 2015 ਚ ਇਲੈਕਸ਼ਨ ਅਸੀਂ ਮਹੀਨੇ ਦੇ ਵਿੱਚ ਵਿੱਚ ਤੀਜੇ ਨੰਬਰ ਤੋਂ ਅਸੀਂ ਪਹਿਲੇ ਨੰਬਰ ਤੇ ਜਾ ਕੇ ਜਿੱਤ ਗਏ ਸੀ। ਇਸ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ ਉਹ ਫੇਰ ਲੇਬਰ ਪਾਰਟੀ ਦੀ ਬਣੂ, ਜਿਹਦੇ ਨਾਲ ਅਸੀਂ ਪੰਜਾਬੀਆਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ, ਚੰਗੇ ਪੰਜਾਬੀਆਂ ਨੂੰ, ਜਿਹੜੇ ਹੁਣ ਆ ਰਹੇ ਨੇ ਉਹਨਾਂ ਨੂੰ ਨਹੀਂ, ਜਿਹੜੇ ਪੰਜਾਬੀ Canada ਦੇ ਮਤਲਬ ਅਸੂਲ ਨੂੰ, Canada ਦੇ ਲਾ ਨੂੰ ਮੰਨਣਗੇ, ਜਿਹੜੇ BA ਜਾਂ MA ਕਰਕੇ ਆਉਣਗੇ, ਉਹਨਾਂ ਨੂੰ ਲਿਆਵਾਂਗੇ, ਨਾ ਕਿ ਪਲੱਸ 2 ਨੂੰ।
ਜਿਹੜੇ ਇੱਥੇ ਬਰੈਂਪਟਨ ਦੇ ਐਮਪੀਜ਼ ਨੇ, ਸਾਰਿਆਂ ਦੇ ਵੱਲੋਂ ਮਿਲ ਕੇ ਬੜਾ ਚੰਗਾ ਕੰਮ ਕੀਤਾ ਜਾਂਦਾ। ਤੁਹਾਡੇ ਡਾਕਟਰ Ruby Sahota ਜੀ ਦੇ ਵੱਲੋਂ ਵੀ ਬੜੇ ਚੰਗੇ ਜਿਹੜੇ ਕੰਮ ਕੀਤੇ ਜਾਂਦੇ ਨੇ, ਉਹਨਾਂ ਤੇ ਤੁਹਾਨੂੰ ਪੂਰਾ ਮਾਣ ਮਹਿਸੂਸ ਹੁੰਦਾ, ਉਹਨਾਂ ਬਾਰੇ ਕੀ ਕਹੋਗੇ?
ਹਾਂ, ਨਹੀਂ, ਸਾਨੂੰ ਪੂਰਾ ਮਾਣ ਮਹਿਸੂਸ ਆ ਜੀ। ਇੱਕ ਤਾਂ ਵੱਡੀ ਗੱਲ ਇਹ ਹੈ ਵੀ ਜਿੰਨੇ ਇਹ ਮੈਂਬਰ ਪਾਰਲੀਮੈਂਟ ਨੇ, ਇਹ ਪੰਜੇ ਛੇ ਮੀਟਿੰਗ ਕਰਕੇ ਕੋਈ ਵੀ ਬਰੈਂਪਟਨ ਦੀ ਪ੍ਰੋਬਲਮ ਹੈ, ਇਕੱਠੀ ਹੱਲ ਕਰਦੇ ਨੇ।
ਅੱਗੇ ਜਿਹੜੇ ਸਾਡੇ ਪਹਿਲੇ MP ਸੀ ਨਾ, ਉਹਨਾਂ ਦੀ ਆਪਸ ਵਿੱਚ ਹੀ ਨਹੀਂ ਸੀ ਬਣ ਰਹੀ ਦੋਨਾਂ ਤਿੰਨਾਂ ਦੀ, ਪਰ ਹੁਣ ਇਹਨਾਂ ਪੰਜਾਂ ਛੇਆਂ ਦੀ ਬਹੁਤ ਆਪਸ ਵਿੱਚ ਹੀ ਵਧੀਆ ਅੰਡਰਸਟੈਂਡਿੰਗ ਹੈ। ਇਹ ਬਹੁਤ ਵਧੀਆ ਕੰਮ, ਜੋ ਵੀ ਬਰੈਂਪਟਨ ਦੀ ਕੋਈ ਪ੍ਰੋਬਲਮ ਹੁੰਦੀ ਆ, ਇਕੱਠੇ ਹੋ ਹੱਲ ਕਰਦੇ ਨੇ। ਤੇ ਰੂਬੀ ਹੋਣੀ ਵੀ ਡੋਰ ਟੂ ਡੋਰ ਜਾ ਕੇ ਲੋਕਾਂ ਦੀਆਂ ਪ੍ਰੋਬਲਮਾਂ ਪੁੱਛਦੇ ਨੇ ਵੀ ਤੁਹਾਨੂੰ ਕੀ ਪ੍ਰੋਬਲਮ, ਤੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ।
ਤਾਂ ਅੱਜ ਅਸੀਂ ਤੁਹਾਨੂੰ ਦਿਖਾਇਆ member of parliament Brampton South ਤੋਂ Sonia sidhu ਜੀ ਦੇ ਵੱਲੋਂ ਜੋ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ ਸੀਗਾ, ਉਸ ਦੇ ਵਿੱਚ ਕੀ ਕੁਝ ਹੋਇਆ, ਲੋਕਾਂ ਦੇ ਵੱਲੋਂ ਫ੍ਰੀ ਫੂਡ ਦਾ ਆਨੰਦ ਮਾਣਿਆ ਗਿਆ, ਬੱਚਿਆਂ ਦੇ ਲਈ ਬਹੁਤ ਸਾਰੀਆਂ ਐਕਟੀਵਿਟੀਜ਼ ਦਾ ਆਯੋਜਨ ਕੀਤਾ ਗਿਆ ਸੀ, ਉੱਥੇ ਵੀ ਬੱਚਿਆਂ ਨੇ ਖੂਬ ਆਨੰਦ ਮਾਣਿਆ। ਉਮੀਦ ਹੈ ਤੁਹਾਨੂੰ ਵੀ ਘਰ ਬੈਠੇ ਸਾਡੇ ਪ੍ਰੋਗਰਾਮ ਰਾਹੀਂ ਇਸ ਬਾਰਬੀਕਿਊ ਦਾ ਖੂਬ ਆਨੰਦ ਆ ਰਿਹਾ ਹੋਵੇਗਾ। ਅੱਜ ਦੀ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।